ਬਸ ਕੀ ਗੱਲ ਹੋਈ ਹੈ ਮੇਰੇ ਫਾਦਰ ਸਾਹਿਬ ਕੋਈ ਪੈਸੇ ਖੋ ਕੇ ਲੈ ਗਿਆ ਬਾਈਕ ਤੇ ਸੀਗਾ ਮੁੰਡਾ ਤੇ ਰਸਤੇ ਤੋਂ ਮਤਲਬ ਗੇਟ ਦੇ ਗਾੜੀਆਂ ਖੋ ਕੇ ਲੈ ਗਏ ਆ ਪਿੱਛੋਂ ਕੋਈ ਬਾਈਕ ਤੇ ਆਇਆ ਮੁੰਡਾ ਹੈਲਮਟ ਪਾਇਆ ਹੋਇਆ ਉਹਨੇ ਪੂਰਾ ਆਪਣਾ ਫੇਸ ਕਵਰ ਕੀਤਾ ਹੋਇਆ ਸੀਗਾ ਤੇ ਮੋਟਰਸਾਈਕਲ ਦੇ ਉੱਪਰ ਨੰਬਰ ਵੀ ਕੋਈ ਨਹੀਂ ਆ ਅਸੀਂ ਰਿਕਾਰਡਿੰਗ ਵਗੈਰਾ ਵੀ ਚੈੱਕ ਕਰਵਾਈਆਂ ਜੋ ਸਾਡੇ ਮੰਦੇ ਤੇ ਕੈਮਰਾ ਲੱਗੇ ਹੋਏ ਆ ਤੇ ਬਟ ਉਹਦੇ ਵਿੱਚ ਕੁਝ ਵੀ ਨਹੀਂ ਆਇਆ ਤੇ ਬਸ ਸਾਨੂੰ ਤੇ ਹੀ ਉਮੀਦ ਆ ਕਿ ਪ੍ਰਸ਼ਾਸਨ ਕੁਝ ਕਰੇ ਇਹਨਾਂ ਚੀਜ਼ਾਂ ਦੇ ਉੱਤੇ ਰੋਕਥਾਮ ਲਗਾਵੇ ਨਨ ਸਖਤ ਸਖਤ ਸਜ਼ਾਵਾਂ ਦਿੱਤੀਆਂ ਜਾਣੇ ਆਹ ਜੇ ਲੋਕਾਂ ਨੂੰ ਜੋ ਗਰੀਬਾਂ ਦੇ ਨਾਲ ਧੱਕਾ ਕਰਦੇ ਨੇ ਗਰੀਬ ਐਡੀ ਮੁਸ਼ਕਲ ਪੈਸਾ ਇਕੱਠਾ ਕਰਦਾ ਵਾ ਮਿਹਨਤ ਕਰਕੇ ਤੇ ਇਹੋ ਜੇ ਲੋਕ ਇੱਕ ਮਿੰਟ ਨਹੀਂ ਲਾਉਂਦੇ ਬਰਬਾਦੀ ਕਰਨ ਲੱਗਿਆ ਤੇ ਕਿਹੜਾ ਮੱਲਾ ਸ਼ੁਭਰਾ ਮੱਲਾ ਕੀ ਕੀ ਗੱਲ ਕੀ ਹੋਈ ਤੁਹਾਡੇ ਨਾਲ ਬੈਂਕ ਚੋਂ ਮੈਂ ਪੈਸੇ ਕਢਾਖ ਲਿਆ 50 50000 ਰੁਪਇਆ ਤੇ ਰਕਸ਼ੀਏ ਤੇ ਮੈਂ ਉਥੋਂ ਜਦੋਂ ਤੁਰਿਆ ਇੱਕਦੇ ਬੰਦਾ ਮਗਰ ਤੁਰਿਆ ਮੈਨੂੰ ਨਹੀਂ ਪਤਾ ਲੱਗਾ ਮੋਟਰਸਾਈਕਲ ਤੇ ਇੱਥੇ ਆ ਗਿਆ ਮੈਂ ਉਤਰਿਆ ਆਪਣੇ ਡੇਰੀ ਲਾਗੇ ਤੇ ਡੇਰੀ ਲਾਗੋਂ ਇਹ ਮਗਰ ਮੋਟਰਸਾਈਕਲ ਆ ਲਿਆ ਨੇ ਲੋਕ ਨੇ ਫੇਰ ਗਾਂ ਲੈ ਗਿਆ ਤੇ ਫੇਰ ਆਉਂਦਿਆਂ ਨੇ ਮੈਨੂੰ ਮੈਂ ਤੁਰਿਆ ਆ ਖੱਲਾਈ ਪੈਸੇ ਦੇ ਕੇ ਰਖਿਆ ਉਹਨੂੰ ਤੇ ਆਉਂਦਿਆਂ ਮੈਨੂੰ ਛਪਟ ਮਾਰੀ ਇਥੋਂ ਚੋਹਾ ਹੀ ਮੇਰੇ ਕੋਲ ਕੋ ਕੇ ਭੱਜ ਗਿਆ ਤੇ ਫੇਰ ਕੀ ਆ ਫੇਰ ਮੈਂ ਮਗਰ ਗਿਆ ਵੀ ਆ ਤੇ ਕੋਈ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਨੇ ਕਿੱਦ ਨੂੰ ਨਿਕਲ ਗਿਆ ਉਹਨੂੰ ਕਿ ਬੈਂਕਰ ਜੀ ਜਦੋਂ ਬੈਂਕ ਦੇ ਕਿ ਉਹ ਬੈਂਕ ਦੇ ਬਾਹਰ ਖਲੋਤਾ ਸੀ ਬਾਹਰੋਂ ਕਿ ਦੇਖ ਲੋਤਾ ਹੈ ਅੱਛਾ ਉਹ ਤੁਹਾਡੇ ਮਗਰ ਲੱਗਾ ਹੀ ਉਹਦਾ ਤੇ ਪੁਲਿਸ ਨੂੰ ਸੂਚਿਤ ਕੀਤਾ ਪੁਲਿਸ ਨੂੰ ਦੇ ਆਏ ਆਪਣੀ ਤਰਖਾਹ ਦੇ ਆਏ ਆ ਤੇ ਪੁਲਿਸ ਕੀ ਕਹਿੰਦੀ ਆਂਦੇ ਕਰਾਂਗੇ ਪਤਾ ਕਿ ਪੈਸੇ ਕੀ ਕਰਨੇ ਸੀ ਜਿਹੜੇ ਨੇ ਪੈਸੇ ਕਢਾ ਲਏ ਇਹ ਪੁਖੜਾਏ ਕਿਹਦੇ ਦੇਣੇ ਸੀ ਬੈਂਕਰ ਆਪਣੇ ਦੇ ਜਿੱਥੇ ਪੜੀ ਜਿਵੇਂ ਆ ਤਾਂ 50000 ਰੁਪਏ ਲਿਆ ਕਢਾ ਕੇ ਇੱਕੇ ਦਾ ਨਹੀਂ ਨਿਕਲਨੇ ਕੀ ਕਰਦੇ ਹਾਂ ਜੀ ਮੰਕੀ ਕਾਮ ਕਾਮ ਪੈਸੇ ਸਾਡੇ ਵਾਪਸ ਆ ਜਣਾਂ ਨਾਲ ਮੋਬਾਈਲ ਆ ਨਾਲ ਪਰਨਾ ਆ ਨਾਲ ਵਿੱਚੀ ਉਹ ਮੇਰੀ ਕਾਪੀ ਆ ਬੈਂਕ ਦੀ ਕਾਪੀ ਵੀ ਆ ਤੇ ਇਹੋ ਜਿਹੇ ਲੁੱਟਾ ਛਟਣਾ ਹੋਰ ਵੀ ਬੜੀਆਂ ਹੁੰਦੀਆਂ ਕੀ ਕਹਿਣਾ ਚਾਹੁੰਦੇ ਜੇ ਐਦਾਂ ਨੇ ਵੀ ਇਹਨਾਂ ਨੂੰ ਖਤਮ ਕਰਨਾ ਚਾਹੀਦਾ ਕਦੇ ਨੂੰ ਤਾਂ ਫਿਰ ਇਹ ਬੰਦ ਹੋਣੀਆਂ ਚਾਹੀਦੀਆਂ ਸਰਕਾਰੀ ਬੰਦ ਕਰ ਸਕਦੀ ਆ